ਲਓ ਜੀ, ਅੱਜ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਦੇ ਨਾਲ ਲੱਗਦੇ ਅਮੀਰ ਤੋਂ ਅਮੀਰ ਤੇ ਗਰੀਬ ਤੋਂ ਗਰੀਬ ਲੋਕਾਂ ਦੇ ਘਰ। ਇਹ ਕੁਛ ਸੀਨ ਜਹਾਜ਼ ਤੋਂ ਬਣਾਇਆ ਗਿਆ ਆ। ਜਿਹੜਾ ਵੀ ਜਹਾਜ਼ ਦੇ ਵਿੱਚ ਸਫ਼ਰ ਕਰਦਾ ਆ, ਹਰ ਕੋਈ ਬਾਰੀ ਵਾਲੀ ਸੀਟ 'ਤੇ ਬਹਿਣਾ ਚਾਹੁੰਦਾ ਆ। ਤੇ ਤੁਸੀਂ ਜਹਾਜ਼ ਦੇ ਵਿੱਚ ਜੇ ਸਫ਼ਰ ਕੀਤਾ ਆ ਤਾਂ ਤੁਹਾਨੂੰ ਇਹ ਗੱਲ ਦਾ ਅਹਿਸਾਸ ਜ਼ਰੂਰ ਹੋਏਗਾ। ਤੇ ਤੁਹਾਨੂੰ ਕਿਵੇਂ ਲੱਗ ਰਹੀ ਹੈ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਜਹਾਜ਼ ਹੋ ਚੁੱਕਿਆ ਆ ਲੈਂਡ ਤੇ ਇੱਕ ਵਾਰ ਦਿਲ 'ਚ ਧੜਕਣ ਤਾਂ ਬਹੁਤ ਤੇਜ਼ ਹੋ ਜਾਂਦੀ ਹੈ। ਤੇ ਉਹ ਦੇਖ ਸਕਦੇ ਹੋ ਸਾਈਡ 'ਤੇ ਖੰਭ ਜਿਹੇ ਖਿਲਾਰ ਲੈਂਦਾ ਆ ਇੱਦਾਂ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਹੀ ਖੂਬਸੂਰਤ ਨਜ਼ਾਰਾ ਹੁੰਦਾ ਆ। ਕਾਫੀ ਲੋਕ ਕਹਿੰਦੇ ਨੇ ਵੀ ਸਾਡਾ ਵੀ ਸੁਪਨਾ ਹੈ ਜਹਾਜ਼ ਦੇ ਵਿੱਚ ਸਫ਼ਰ ਕਰਨ ਦਾ, ਪਰ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਸਲਾਹ ਦੇਵਾਂਗੇ, ਜਿਵੇਂ ਕਿ ਤੁਸੀਂ ਆਪਣੇ ਹੀ ਸ਼ਹਿਰ ਤੋਂ, ਚੰਡੀਗੜ੍ਹ ਤੋਂ ਸਿੱਧਾ ਦਰਬਾਰ ਸਾਹਿਬ ਲਈ ਤੁਸੀਂ ਜਹਾਜ਼ 'ਤੇ ਜਾ ਸਕਦੇ ਹੋ। ਸਿਰਫ 1000 ਤੋਂ 1500 ਰੁਪਏ ਟਿਕਟ ਹੁੰਦੀ ਹੈ। ਹਰ ਕੋਈ ਬੰਦਾ ਅਫੋਰਡ ਕਰ ਸਕਦਾ ਆ। ਆਪਣੇ ਸੁਪਨੇ ਪੂਰੇ ਕਰੋ, ਪੈਸਾ ਨਾਲ ਨਹੀਂ ਜਾਣਾ ਤੇ ਨਜ਼ਾਰੇ ਲਓ।